ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਠੀਕ ਹੈ, ਪਹਿਲਾਂ ਤਾਂ ਬਈ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਵਧੀਆ ਵਧੀਆ ਵੀਡੀਓਜ਼ ਦੇਖਣ ਦੇ ਲਈ। ਹੁਣ ਆਪਾਂ ਰੈਗੂਲਰ ਹੋ ਚੁੱਕੇ ਹਾਂ ਤੇ ਅੱਜ ਸਾਡੀ ਹੋ ਚੁੱਕੀ ਆ ਪੂਰੀ ਧਮਾਕੇਦਾਰ ਮੈਚਿੰਗ। ਠੀਕ ਆ, ਮੁੰਡੇ ਨੇ ਜਾਣਾ ਭੋਗ ਤੇ, ਠੀਕ ਆ, ਤੇ ਆਪਾਂ ਜਾਣਾ ਦੁਕਾਨ ਤੇ।
ਯੈਸ।
ਤੇ ਆਪਣਾ ਕੀ ਆ ਬਈ, ਅੱਜ ਮੇਰੇ ਨਾਲ ਬਹੁਤ ਭੈੜੀ ਹੋਈ ਕਿਉਂਕਿ ਜਿਹੜੀ ਮੇਰੀ ਫੇਵਰੇਟ ਲੋਅਰ ਆ ਉਹਦੀ ਜੇਪੀ ਖਰਾਬ ਹੋ ਗਈ। ਜੇਪੀ ਉੱਥੋਂ ਤੱਕ ਅੜ ਗਈ, ਉਹ ਜੇਪੀ ਨਹੀਂ ਸੀ ਅੜ ਰਹੀ।
ਹੂੰ।
ਬਹੁਤ ਕਿਹਾ ਮੈਂ ਮੇਰੇ ਘਰ ਵਾਲੇ ਨੂੰ ਵੀ ਤੂੰ ਮੇਰਾ ਘਰ ਵਾਲਾ ਤਾਂ ਲੋਅਰ ਤੂੰ ਹੀ ਦਵਾ ਕੇ ਲਿਆਏਂਗਾ ਜਾਂ ਠੀਕ ਵੀ ਤੂੰ ਹੀ ਕਰੇਂਗਾ, ਪਰ ਨਹੀਂ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਘਰ ਵਾਲੇ ਕੋਈ ਆਖੇ ਨਹੀਂ ਲੱਗਦੇ ਹੁੰਦੇ। ਮੈਂ ਸਾਰਿਆਂ ਨਾਲ ਸਹਿਮਤ ਹਾਂ। ਜਿੰਨਾ ਕੁੜੀਆਂ ਨੂੰ ਲੱਗਦਾ ਮੇਰਾ ਘਰ ਵਾਲਾ ਮੇਰੀ ਬਹੁਤ ਜ਼ਿਆਦਾ ਮੰਨਦਾ, ਤਾਂ ਵਹਿਮ ਆ ਵੀਰੇ, ਵਹਿਮ ਜਿੰਨੀ ਜਲਦੀ ਹੋ ਸਕੇ ਕੱਢ ਦੇਣਾ ਚਾਹੀਦਾ ਹੈਗਾ। ਮੇਰਾ ਵੀ ਘਰ ਵਾਲਾ ਮੇਰੀ ਗੱਲ ਨਹੀਂ ਮੰਨਦਾ। ਜੇ ਤੁਹਾਡੇ ਘਰ ਵਾਲੇ ਤੁਹਾਡੀ ਗੱਲ ਨਹੀਂ ਮੰਨਦੇ ਨਾ, it ਮੀਨ ਮੇਰਾ ਘਰ ਵਾਲਾ ਵੀ ਨਹੀਂ ਮੰਨਦਾ। ਘਰ ਵਾਲੇ ਸਾਰੇ ਇੱਕੋ ਜਿਹੇ ਹੁੰਦੇ ਆ। ਜਿਵੇਂ ਕਹਿੰਦੇ ਨਾ ਸਾਰੀਆਂ ਘਰ ਵਾਲੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਲੜਾ ਲੜਦੀਆਂ ਨੇ, ਲੜਾਕੂ ਹੁੰਦੀਆਂ ਨੇ, ਉਵੇਂ ਘਰ ਵਾਲੇ ਵੀ ਇੱਕੋ ਜਿਹੇ ਹੁੰਦੇ ਨੇ।
ਇਹ ਤਾਂ ਕੋਈ ਨਹੀਂ,
ਹਾਂ, ਸਾਰੀ ਜਣੀਆਂ ਪੁੱਛੀ ਜਾਂਦੀਆਂ ਸੀ ਸਨਸਕਰੀਨ ਸਨਸਕਰੀਨ ਈਕਲੈਟ ਦੇ ਪ੍ਰੋਡਕਟ ਯੂਜ਼ ਕਰਦੀ ਹਾਂ ਮੈਂ ਹੁਣ, ਤਾਂ ਕਰਕੇ ਫੇਸ ਮੇਰਾ ਅੱਗੇ ਨਾਲੋਂ ਦੇਖਣ ਯੋਗ ਦੀ ਸਥਿਤੀ ਦੇ ਵਿੱਚ ਆ ਗਿਆ ਭੈਣੋ। ਠੀਕ ਹੈ, ਪਹਿਲਾਂ ਤਾਂ ਬੜਾ ਖਰਾਬ ਹੋ ਚੁੱਕਿਆ ਸੀ ਮੇਰਾ ਫੇਸ, ਦੇਖਣ ਯੋਗ ਨਹੀਂ ਸੀ ਲੱਗਦਾ।
ਬਟ ਅਸੀਂ
ਤੇ ਬਾਕੀ ਜਿੱਦਣ ਹੋਲੀ ਦੇ ਖੇਡੀ ਸੀਗੀ ਉਦੋਂ ਤਾਂ ਮੈਨੂੰ ਐ ਲੱਗਦਾ ਸੀਗਾ ਮੈਂ ਵਾਪਸ ਇਸ ਰੂਪ ਦੇ ਵਿੱਚ ਨਹੀਂ ਆਉਂਗੀ, ਪਰ ਮੈਂ ਆ ਚੁੱਕੀ ਹਾਂ। ਰਿੱਕੀ ਦਾ ਫੇਸ ਬਹੁਤ ਜ਼ਿਆਦਾ ਕਲੀਅਰ ਹੋ ਚੁੱਕਿਆ ਹੈਗਾ। ਇਹ ਸਾਰਾ ਪ੍ਰੋਡਕਟਾਂ ਦਾ ਕਮਾਲ, ਠੀਕ ਹੈ, ਈਕਲੈਟ ਪ੍ਰੋਡਕਟ।
ਬਾਕੀ ਤੁਹਾਨੂੰ ਦੱਸਾਂਗੇ ਹਨਾ, ਸਿਟਿੰਗ ਲੈਣ ਜਾਣਾ ਹਜੇ ਆਪਾਂ।
ਹਾਂ, ਸਿਟਿੰਗ ਲੈਣ ਜਾਣਾਗਾ। ਜਿੱਦੇ ਸਿਟਿੰਗ ਲੈਣ ਗਏ ਅਸੀਂ, ਜਿੱਥੋਂ ਇਹਨਾਂ ਦਾ ਪ੍ਰੋਪਰ, ਠੀਕ ਹੈ, ਜਿਹੜਾ ਹੈਗਾਗਾ ਮੂੰਹ ਦਾ ਇਲਾਜ ਚੱਲ ਰਿਹਾ ਹੈਗਾ, ਇਲਾਜ ਤਾਂ ਮੈਂ ਕਹਿ ਰਹੀ ਹਾਂ ਜੇ ਬਿਮਾਰੀ, ਜਿੱਥੋਂ ਇਲਾਜ ਚੱਲ ਰਿਹਾ ਉਹ ਹੈਗੇ ਨੇ ਮੋਹਾਲੀ। ਠੀਕ ਆ, ਤੁਹਾਨੂੰ ਪ੍ਰੋਪਰ ਉਹਨਾਂ ਦੇ ਘਰ ਤੱਕ ਲੈ ਕੇ ਜਾਵਾਂਗੇ ਵੀ ਕਿੱਥੇ ਉਹਨਾਂ ਦੀ ਲੋਕੇਸ਼ਨ ਆ, ਤੇ ਤੁਹਾਡੀ ਸਕਿਨ ਦੀ ਕੋਈ ਵੀ ਪ੍ਰੋਬਲਮ ਨਹੀਂ ਰਹਿਣੀ। ਤੇ ਹੁਣ ਆਪਾਂ ਹੋ ਚੁੱਕੇ ਆ ਰੈਡੀ ਤੇ ਨੀਚੇ ਜਾ ਕੇ ਆਪਾਂ ਦੇਖਦੇ ਹਾਂ ਜੁਝਾਰ ਨੂੰ। ਮਿਲਦੇ ਹਾਂ ਆਪਾਂ ਨੀਚੇ ਆ। ਇਹ ਤਾਂ ਕੋਲੇ ਬੈਠੂਗਾ ਹਨਾ ਤਾਜ ਆਪਦੇ ਵੀਰੇ ਦੇ। ਹਾਂਜੀ, ਓਏ ਜੁਝਾਰ, ਜੁਝਾਰ, ਚੀਕੂ ਚੁੱਪ ਕਰ, ਮੈਂ ਭੌਂਕੀ ਜਾਨਾ।
Very good.
Very good. ਲਓ ਜੀ, ਜੁਝਾਰ ਸਿੰਘ ਜੀ ਤਾਂ ਹਜੇ ਤਿਆਰ ਹੋਏ ਨਹੀਂਗੇ। ਜੁਝਾਰ ਸਿੰਘ ਜੀ ਤਾਂ ਮੌਜਾਂ ਨਾਲ ਸੁੱਤੇ ਪਏ ਨੇ। ਠੀਕ ਆ, ਇਹ ਤਿਆਰ ਹੋਣਗੇ ਤਾਂ ਫਿਰ ਆਪਾਂ ਜਾਵਾਂਗੇ।
ਪਾਲਿਸੀਆਂ ਵੀ ਉਹ ਕਰਕੇ ਆਉਣੀਆਂ ਨੇ।
ਜਿਹੜੀਆਂ ਤੁਸੀਂ ਪਾਲਿਸੀਆਂ ਕਰਨੀਆਂ ਨੇ ਉਹਦਾ ਤਾਂ ਪਤਾ ਨਹੀਂ, ਫਿਲਹਾਲ ਤੁਸੀਂ ਹੁਣ ਦਾ ਕੰਮ ਕਰੋ, ਉੱਪਰੋਂ ਚੱਕ ਕੇ ਮੈਡੀਸਨ ਵਾਲਾ ਲਿਫਾਫਾ ਚੱਕ ਕੇ ਲਿਆਓ ਜੁਝਾਰ ਦਾ। ਮੈਂ ਉੱਪਰ ਭੁੱਲਿਆ ਹੀ, ਰੈੱਡ ਜੇ ਕਲਰ ਦਾ, ਜਿੱਧਰਲੇ ਪਾਸੇ ਜੁਝਾਰ ਸੌਂਦਾ ਹੁੰਦਾ ਉੱਧਰ ਪਿਆ।
ਕੀ ਉੱਪਰ ਰਹਿ ਗਿਆ? ਓਕੇ ਸਰ, ਜਾਨਾ।
ਜਾਓ, ਤੁਸੀਂ ਜਾਣਾ ਕਿ ਨਹੀਂ? ਦਵਾਈਆਂ ਵਾਲਾ ਲਿਫਾਫਾ ਚੱਕ ਕੇ ਲਿਆਉਣਾ ਜਾਂ ਨਹੀਂ ਲਿਆਉਣਾ?
ਜਾਨਾ।
ਜਾਓ ਫਿਰ।
ਰੋਬ ਨਾ ਲਗੇ, ਪਿਆਰ ਨਾਲ ਕਹਿ ਰਹੇ ਹੁਣ ਵਗ।
ਰਿੱਕੀ, ਦਵਾਈਆਂ ਵਾਲਾ ਲਿਫਾਫਾ ਚੱਕ ਲਿਆਓ ਜੀ।
ਹੂੰ, ਅੰਦਰ ਅੰਦਰ।
ਸ਼ੁਕਰ ਹੈ ਜੇ ਤੁਸੀਂ ਉੱਠੇ। ਹਾਂਜੀ ਗਾਈਜ਼, ਅੱਜ ਖਾਣੇ ਦੇ ਵਿੱਚ ਬਣਿਆ ਹੈਗਾ ਦਹੀਂ, ਠੀਕ ਹੈ, ਤੇ ਆਪਣੀ ਬਣੀ ਆ ਦਾਲ, ਠੀਕ ਆ, ਮਾਂਹ ਦਾਲ, ਦਹੀਂ, ਰੋਟੀ, ਠੀਕ ਆ। ਇਹ ਆਪਣੇ ਅੱਜ ਖਾਣੇ ਦੇ ਵਿੱਚ ਬਣੀਆਂ ਨੇ, ਠੀਕ ਹੈ। ਤੁਸੀਂ ਦੱਸਿਓ ਤੁਹਾਡੇ ਖਾਣੇ ਦੇ ਵਿੱਚ ਕੀ ਬਣਿਆ। ਆਪਣੇ ਅੱਜ ਦਾਲ ਬਣਾਈ ਆ, ਦਹੀਂ ਆ ਤੇ ਰੋਟੀਆਂ ਤੇ ਨਾਲ ਲੱਸੀ। ਲੱਸੀ ਬਿਨਾਂ ਕੁਛ ਨਹੀਂ ਬਣਦਾ, ਚਾਹੇ ਲੱਸੀ ਪੀ ਕੇ ਕਿੰਨੀ ਮਰਜ਼ੀ ਸੁਸਤੀ ਆ ਜੇ, ਪਰ ਲੱਸੀ ਆਪਾਂ ਪੀਣੀ ਪੀਣੀ ਆ। ਤੇ ਇਹ ਫਰਮਾਇਸ਼ ਆਪਾਂ ਆਪਣੇ ਘਰ ਵਾਲੇ ਨੂੰ ਕਰਾਂਗੇ। ਸਰਦਾਰ ਜੀ, ਇੱਕ ਲੱਸੀ ਦਾ ਗਲਾਸ ਲਿਆ ਕੇ ਦਿਓ, ਲਿਆ ਦਿਓ।
ਲਿਆਉਣਾ।
ਤੁਸੀਂ ਉੱਠਣਾ ਨਹੀਂ ਦਸ ਮਿੰਟ, ਉਦੋਂ ਨੂੰ ਮੈਂ ਰੋਟੀ ਖਾ ਲੂੰ, ਲਿਆ ਕੇ ਦਿਓ।
ਲਿਆਉਣਾ।
ਹਲੇ ਠੰਡ ਆ, ਹਲੇ ਪੂਰੀਆਂ ਬਾਹਾਂ ਵਾਲਾ ਪਾ ਲਓ, ਇਹ ਬਾਅਦ ਚ ਪਾ ਦਾਂਗੇ।
ਲਿਆ ਕੇ ਦਿਓ ਫਿਰ, ਮੈਨੂੰ ਨਹੀਂ ਪਤਾ।
ਪੂਰੀਆਂ ਬਾਹਾਂ ਵਾਲਾ ਉਹ ਬਾਹਰ ਪਿਆਗਾ, ਤੁਹਾਨੂੰ ਹੋਰ ਕਿਹਨੂੰ ਪਤਾ ਉਹ, ਪਾਪਾ ਤਾਂ ਤੁਸੀਂ ਹੋ।
ਮੈਨੂੰ ਨਹੀਂ ਪਤਾ। ਲਿਆਉਣਾ ਕਿੱਥੇ ਪਿਆ?
ਬਾਹਰ ਆ ਜਿਹੜੇ ਦੋ ਲਿਫਾਫੇ ਪਏ ਚ ਪੂਰੀਆਂ ਲਫਾ ਪੂਰੀਆਂ ਬਾਹਾਂ ਵਾਲਾ ਇਹਦਾ ਉਹ ਪਿਆ ਸ਼ਰਟ ਜੀ,
ਇੱਧਰ ਆ ਪੁੱਤ ਤੂੰ ਆ ਨਾ ਆਹ ਲਿਆ ਕੇ ਮੈਨੂੰ।
ਜਿਹੜੀ ਕੱਲ ਲਾਈਨਾਂ ਵਾਲੀ ਪਾਈ ਸੀ, ਲਾਈਨਾਂ ਹੀ ਵਾਲੀ ਪਾਈ ਸੀ ਮੈਂ।
ਜੁਝਾਰ ਸਾਡਾ ਜਿੰਦਾਬਾਦ।
ਯਾਰ ਸਾਡਾ ਕੱਪੜੇ ਪਾਈ ਜਾਂਦਾ ਜਿੰਦਾਬਾਦ।
ਜੀ ਆਪ ਕੀ ਕਰੇ ਚਾਹਨੇ
ਕੀ ਕਹਿੰਦਾ?
ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਹੋਰ ਕੁਛ ਨਹੀਂ ਜਾਂਦਾ। ਪਿੱਛੇ ਹੋ ਕੇ ਬੋਲ ਬੱਤਾ, ਕਲੀਅਰ ਬੋਲਿਆ ਕਰ।
ਸਾਫ ਬੋਲਾ।
जुझार, आप क्या बोलना चाहते हैं?
ਕਿਆ?
क्या बोलना चाहते हैं?
ਪਿੱਛੇ ਕਰਕੇ ਬੋਲਣਾ ਫਿਰ ਪਿੱਛੇ।
ਪਿੱਛੇ ਕਰਕੇ ਐ ਤੂੰ ਤਰ੍ਹਾਂ ਨਹੀਂ ਬੋਲਣਾ। ਕਹ ਜੁਝਾਰ, ਆਪ क्या बोलना चाहते हो?
ਪੰਜਾਬੀ ਚ ਬੋਲਿਆ ਕਰੋ,
जुझार, आप क्या करना चाहते हो? बोलो
ਖੜਾ ਹੋ ਕੇ
ਪੰਜਾਬੀ ਚ ਬੋਲਿਆ ਕਰੋ।
बोलो बोलो
ਪੰਜਾਬੀ ਚ ਬੋਲੋ।
बोलो,
ਚੱਲ ਬੋਲ।
क्या करना चाहोगे जुझार?
ਕੀ ਕਰਨਾ ਚਾਹੁੰਦੇ ਹੋ ਜੁਝਾਰ, ਐ ਬੋਲੋ।
ਕੀ ਬੋਲਣਾ ਚਾਹੁੰਦੇ ਜੁਝਾਰ ਸਿੰਘ?
ਜੁਝਾਰ ਸਿੰਘ, ਤੁਸੀਂ ਕੀ ਬੋਲਣਾ ਚਾਹੁੰਦੇ ਹੋ?
ਇਹ ਬੋਲਣਾ ਚਾਹੁੰਦਾ, ਕਹਿੰਦਾ ਮੇਰੇ ਤਿੰਨ ਚਾਰ ਥਾਪੜੇ ਲਾ।
ਕਿਹੜੇ ਸਕੂਲ ਚ ਪੜਨ ਲੱਗ ਗਏ ਤੁਸੀਂ ਹੁਣ?
ਇੱਧਰ ਦੀ ਗੱਲ ਕਰ।
ਬੇਟਾ ਸਟੋਰੀ ਸਕੂਲ ਗੋਇੰਦਵਾਲ ਸਾਹਿਬ।
ਗੋਇੰਦਵਾਲ ਸਾਹਿਬ। ਹੁਣ ਉੱਥੋਂ ਹਟ ਰਹੇ ਹੋ ਤੁਸੀਂ? ਹੁਣ ਕਿੱਥੇ ਪੜਨ ਲੱਗ ਗਏ ਤੁਸੀਂ, ਕਿਹੜੇ ਸਕੂਲ 'ਚ?
ਭਾਈ
ਬਾਈ ਐਸ ਏ ਕਿੱਥੇ ਆ?
ਬਰਨਾਲੇ ਵੱਡੀ ਰੋਡ ਤੇ, ਵੱਡੀ ਰੋਡ ਤੇ।
ਰੋਡ ਬਰਨਾਲਾ।
ਬਰਨਾਲੇ ਵੱਡੀ ਰੋਡ ਤੇ। ਕਾਹ ਤੇ ਜਾਇਆ ਕਰੋਗੇ, ਵੈਨ ਤੇ? ਓਏ, ਤੁਹਾਡੇ ਸਕੂਲ 'ਚ ਇੱਕ ਮਾਸਟਰ ਹੁੰਦਾ ਸੀ,
ਹੋਰ ਹੁਣ
ਕਿਹੜਾ
ਬਾਈ ਸਕੂਲ 'ਚ ਇੱਕ ਮਾਸਟਰ ਹੁੰਦਾ ਸੀ, ਯਾਦ ਆ?
ਕਿਹੜਾ ਮਾਸਟਰ?
ਰਣਵਿੰਦਰ ਸਿੰਘ ਸਿੰਘ।
ਮਾਸਟਰ ਹੁੰਦਾ ਸੀ ਇੱਕ ਪੰਜਾਬੀ ਵਾਲਾ, ਰਣਵਿੰਦਰ ਸਿੰਘ ਸੀਵੀਆ, ਜਾਣਦੇ ਹੋ?
ਇੱਕ ਮਿੰਟ ਪਿੱਛੇ ਹਟੋ।
ਗੁੰਤਾਜ,
ਹਾਏ ਵੇ, ਹਾਏ ਵੇ, ਖਾ ਲਾ ਨੀ।
ਗੁੰਤਾਜ,
ਲੈ ਫੜ, ਹਾਏ ਵੇ, ਅੱਜ ਇਹ ਵੀ ਨਹੀਂ ਰੋਂਦਾ। ਲੈ ਫੜ, ਚੱਕ ਲੈ ਗੋਦੀ, ਚੱਕ, ਮੋਢੇ ਲਾ ਲੈ, ਮੋਢੇ ਲਾ ਲੈ।
ਗੁੰਤਾਜ,
ਲੈ ਖੜਾ ਹੋ ਕੇ ਫੜ, ਐ ਫੜ, ਐ ਫੜ ਲੈ, ਚੱਲ ਇੱਥੇ ਰੱਖ ਬਾਪੂ।
ਧੌਣ ਮੰਮੀ, ਧੌਣ, ਧੌਣ।
ਗੱਲ ਨਹੀਂ ਸੁਣਦੇ। ਗੁੰਤਾਜ, ਗੱਲ ਸੁਣੋਗੇ ਮੇਰੀ?
ਧੌਣ ਮੰਮੀ, ਧੌਣ।
ਗੁੰਤਾਜ,
ਉਧਰ ਝਾਕ ਲਾ, ਉਧਰ ਝਾਕ ਪਹਿਲਾਂ।
ਉਹ ਰੋ ਪਿਆ, ਉਹ ਰੋ ਪਿਆ, ਉਹ ਰੋ ਪਿਆ।
ਐ ਮੂੰਹ ਕਰ, ਮੂੰਹ ਲਾ ਕੇ ਫੋਟੋ ਕਰਾ।
ਓ ਹਾਂਜੀ ਜੁਝਾਰ, ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਦਾਦੀ ਦੇ ਦੋ ਪੋਤੇ।
ਦਾਦੀ ਦੇ ਦੋ ਪੋਤੇ।
ਦਾਦੀ ਦੇ ਦੋ ਪੋਤੇ। ਜੁਝਾਰ ਸਿੰਘ,
ਓਏ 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 ਓਏ,
ਓਏ ਜੁਝਾਰ ਸਿੰਘ, ਦਾਦਾ ਜੀ ਨਾਲ ਝੂਟੇ ਮਾਟੇ ਕਰਦੇ ਫਿਰਦੇ ਹੋ ਤੁਸੀਂ?
ਕੀ ਹੋ ਗਿਆ?
ਜੁਝਾਰ, ਦਾਦਾ ਜੀ ਨਾਲ ਝੂਟੇ ਮਾਟੇ ਕਰਦੇ ਫਿਰਦੇ ਹੋ ਤੁਸੀਂ? ਝੂਟੀਆਂ ਝੂਟੀਆਂ ਲਈ ਜਾਂਦੇ ਹੋ ਤੁਸੀਂ, ਗੰਦੇ ਬੱਚੇ। ਹਾਂ, ਆਊ
ਕਿਹਦੀ ਕੁੱਟ ਤੇ ਕਿਹਦੀ ਕੁੱਟ? ਚੱਲ ਠੀਕ ਹੈ।
ਗੂਠਾ ਚੁੰਗਣਾ ਆ ਗਿਆ ਭਾਈ ਜੁਝਾਰ ਨੂੰ। ਫਿਰ ਇਹ ਗੂਠਾ ਹੀ ਰੱਖਦਾ ਮੂੰਹ 'ਚ ਹੁਣ। ਬਹੁਤ ਗੰਦਾ ਬੱਚਾ ਬਣ ਗਿਆ, ਬਹੁਤ ਗੰਦਾ ਬੱਚਾ, ਹਨਾ ਪੁੱਤ? ਗੰਦੇ ਬੱਚੇ ਬਣ ਗਏ। ਚੱਲੀਏ ਆਪਾਂ? ਚਲੋ ਜੀ, ਭੂਆ ਵਰਗਿਆਂ ਨੂੰ ਮਿਲਦੇ ਸੀ, ਭੂਆ ਵਰਗੇ ਆਏ ਸੀਗੇ ਘਰ, ਰਹਿਣਗੇ ਅੱਜ, ਹੱਥ ਨੇ ਲਾਵਾਂਗੇ ਰੌਣਕਾਂ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆਂ ਬੁਟੀਕ ਤੇ। ਚੱਲੀਏ ਪੁੱਤ ਦੁਕਾਨ ਤੇ? ਦੁਕਾਨ ਤੇ ਚੱਲੀਏ, ਦੁਕਾਨ ਤੇ। ਲਓ ਬਈ, ਆਪਾਂ ਪਹੁੰਚ ਗਏ ਬੁਟੀਕ ਤੇ, ਠੀਕ ਹੈ। ਜੁਝਾਰ ਤਾਂ ਨੀਨੀ ਪੂਰੀ ਕਰ ਰਿਹਾ ਆਪਦੀ, ਤੇ ਆਪਾਂ ਇੱਕ ਘੱਗਰਾ ਬਣਾ ਲਿਆ ਅੱਜ। ਤੇ ਆਪਣੇ ਕੋਲ ਜਿਹੜਾ ਅੱਜ ਮਟੀਰੀਅਲ ਆਇਆ ਸੀਗਾ ਕਾਟਨ ਦੇ ਸੂਟਾਂ ਦਾ, ਠੀਕ ਆ, ਇਹ ਥੋੜਾ ਜਿਹਾ ਚੈੱਕ ਕਰਨਾਗਾ, ਚੈੱਕ ਕਰਕੇ ਫਿਰ ਤੁਹਾਨੂੰ ਦਿਖਾਉਣੇ ਆ। ਜੇ ਤੁਸੀਂ ਸੂਟ ਬਾਈ ਕਰਨੇ ਹੋਏ ਤਾਂ ਕਰ ਸਕਦੇ ਹੋ। ਲਓ ਬਈ, ਜੁਝਾਰ ਨੇ ਤਾਂ ਦੁਬਾਰਾ ਫੇਰ ਸੁਸਤੀਆਂ ਕਰਤੀਆਂ ਸਟਾਰਟ, ਠੀਕ ਆ। ਇਹ ਸੌਂ ਗਿਆ ਤੇ ਆਪਾਂ ਸੂਟ ਕੋਰੀਅਰ ਕਰਨੇ ਸੀਗੇ ਬਈ, ਠੀਕ ਆ। ਆਹ ਵਾਲਾ ਤੇ ਆਹ ਵਾਲਾ ਜਿਹੜਾ ਹੈਗਾ ਕਾਟਨ ਦੇ ਸੂਟ, ਠੀਕ ਹੈ, ਤੇ ਆਪਣੇ ਕੋਲ ਆ ਚੁੱਕੇ ਨੇ। ਹੁਣ ਫੋਟੋਜ਼ ਵਗੈਰਾ ਹੁੰਦੀਆਂ ਨੇ, ਜੇ ਕਿਸੇ ਨੇ ਬਾਏ ਕਰਨੇ ਹੋਣ, ਪਰ ਇਹਨਾਂ 'ਤੇ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ। ਜਿਵੇਂ ਹਾਂ, ਆਹ ਵਾਲੇ ਸੂਟ ਆਪਣੇ ਕੋਲ ਪਹੁੰਚ ਚੁੱਕੇ ਆ ਬਈ, ਜਿਵੇਂ ਹੁਣ ਇਹਨਾਂ ਨੂੰ ਮੈਂ ਰੈਡੀ ਕਰੂੰਗੀ, ਇਹਨਾਂ 'ਤੇ ਵਰਕ ਵਗੈਰਾ ਕਰਕੇ ਸੋਹਣੇ ਜਿਹੇ ਸਟਾਈਲ ਨਾਲ, ਹੈ ਨਾ। ਆਹ ਕਾਫੀ ਸਾਰੇ ਕੁੜੀਆਂ ਨੇ ਮੰਗਵਾਏ ਸੀਗੇ, ਇਹ ਉਹਨਾਂ ਦਾ ਮਟੀਰੀਅਲ ਆ ਗਿਆ ਕਾਟਨ ਦਾ ਸਾਰਾ, ਠੀਕ ਆ। ਇਹ ਵੀ ਆਪਾਂ ਸ਼ਿਫਟ ਕਰਨਾ ਗਾ। ਤੇ ਬਾਕੀ ਆਪਾਂ ਕੰਮਕਾਰ ਆ ਜਿਹੜਾ ਉਹ ਸਾਰਾ ਹਜੇ ਦੇਖਣ ਵਾਲਾ ਪਿਆ ਗਾ। ਕਾਫੀ ਸਾਰੀਆਂ ਇੱਧਰ ਤਾਂ ਸਟਿਚਿੰਗ ਵਾਲੇ ਨੇ ਸੂਟ ਸਾਰੇ, ਜਿਹੜੇ ਕਲਾਇੰਟ ਦੇ ਕੇ ਜਾਂਦੇ ਨੇ, ਠੀਕ ਹੈ। ਤੇ ਬਾਕੀ ਨਾਲ ਦੀ ਨਾਲ ਆਪਾਂ ਕਲੀਅਰ ਕਰ ਦੇਣਾ ਸਟਾਕ, ਠੀਕ ਆ, ਜਿੰਨਾ ਵੀ ਹੋਇਆ। ਤੇ ਜੇ ਕਿਸੇ ਨੇ ਨਾ ਸੂਟ ਬਾਏ ਕਰਨਾ ਹੋਇਆ ਨਾ, ਕਾਟਨ ਦਾ ਇੱਕ ਸੂਟ ਪਿਆ ਬਈ ਆਪਣੇ ਕੋਲ ਰੈਡੀ, ਆਹ ਵਾਲਾ ਤੁਸੀਂ ਮੇਰੇ ਦੇਖਿਆ ਹੋਣਾ ਰਸਟ ਔਰੇਂਜ ਦਾ ਵੀਅਰ ਕੀਤਾ ਹੋਇਆਗਾ। ਇਹ ਆਹ ਵਾਲਾ ਆਹ ਵਾਲਾ ਬਈ ਇਹ ਵਰਕ ਹੋਇਆ ਹੋਇਆ ਉਹ ਤੇ ਸਾਰਾ, ਮਤਲਬ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਦੇਖਿਆ ਹੋਣਾ, ਬਾਹਾਂ ਤੇ ਆ, ਠੀਕ ਆ। ਆਹ ਜਿਹੜਾ ਹੈਗਾ ਇਹ ਤੇ ਫਰੰਟ ਤੇ ਹੈਗਾ, ਠੀਕ ਹੈ। ਤੇ ਇੱਕ ਬਾਈ ਆਪਣੇ ਕੋਲ ਇਹਦੇ ਨਾਲ ਦਾ ਵੀ ਸੇਮ ਸੂਟ ਪਿਆ ਹੈਗਾ, ਸਟਾਕ ਆਇਆ ਸੀਗਾ, ਇਹਦੇ ਨਾਲ ਦਾ ਵੀ ਸੇਮ ਸੂਟ ਪਿਆ। ਤੇ ਇੱਕ ਬਾਈ ਆਪਣੇ ਕੋਲ ਆ ਜਿਹੜਾ ਗ੍ਰੀਨ ਆ, ਹਨਾ, ਆਹ ਗ੍ਰੀਨ ਨਾਲ ਦਾ ਵੀ ਸੇਮ ਸੂਟ ਪਿਆ ਗਾ ਬਿਲਕੁਲ। ਤੇ ਇੱਕ ਆਪਣੇ ਕੋਲ ਬਈ ਇਹਦੇ ਨਾਲ ਦਾ ਵੀ ਸੇਮ ਸੂਟ ਪਿਆ ਗਾ। ਤਾਂ ਜੇ ਤੁਸੀਂ ਇਹਨਾਂ ਚੋਂ ਬਾਈ ਕਰਨੇ ਹੋਏ, ਦੇਖੋ ਗ੍ਰੀਨ ਨਾਲ ਦਾ ਆ ਪਿਆ ਗਾ ਬਈ ਸੇਮ ਸੂਟ, ਦੂਜੇ ਨਾਲ ਦਾ ਆ ਪਿਆ ਸੇਮ ਸੂਟ, ਜਿਹੜਾ ਉਹ ਦਿਖਾਇਆ ਸੀ ਉਹਦੇ ਨਾਲ ਦਾ ਆ ਸੇਮ ਸੂਟ ਪਿਆ ਗਾ, ਠੀਕ ਆ। ਤੇ ਇੱਕ ਆਪਣੇ ਕੋਲ ਬਾਹਰ ਰਸਟ ਔਰੇਂਜ, ਠੀਕ ਆ। ਕਿਸੇ ਨੇ ਬਾਈ ਕਰਨੇ ਹੋਏ ਤਾਂ ਬਈ ਕਾਟਨ ਵਾਲੇ ਸੂਟ ਨੇ ਇਹ, ਕਰ ਸਕਦੇ ਹੋ ਤੁਸੀਂ, ਸਮਝ ਗਏ ਜੀ। ਹਾਂਜੀ ਬਈ, ਇੱਕ ਸੂਟ ਆਪਾਂ ਅੱਜ ਆਹ ਵਾਲਾ ਕੋਰੀਅਰ ਕਰ ਰਹੇ ਹਾਂਗੇ। ਇਹਦੇ ਨਾਲ ਆ ਚਨੂਨ ਦਾ ਦੁਪੱਟਾ ਗਾ ਤੇ ਆਹ ਲੇਸ ਲਗਾਈ ਹੈਗੀ। ਇਹ ਪ੍ਰਿੰਟਡ ਸੂਟ ਨਾ ਆਪਣੇ ਕੋਲ ਪਏ ਨੇ ਇਹਦੇ ਨਾਲ ਦੇ ਦੋ ਤਿੰਨ ਸੂਟ, ਜੇ ਤੁਸੀਂ ਲੈਣਾ ਹੋਇਆ ਤਾਂ ਲੈ ਸਕਦੇ ਹੋ। ਇਹ ਗਰਮੀ ਸਰਦੀ ਦੋਨੋਂ ਫੈਬ ਦੋਨੋਂ 'ਚ ਹੀ ਪੈ ਜਾਂਦਾ, ਜਿਵੇਂ ਬਾਹਰ ਜਿਹੜੇ ਫੋਰਨ ਨੇ ਹਨਾ, ਵੀ ਗਰਮੀ ਸਰਦੀ ਦੋਨੋਂ ਹੀ ਰੁੱਤਾਂ ਦੇ ਵਿੱਚ ਇਹ ਪੈ ਜਾਂਦਾ ਗਾ ਜਿਹੜਾ ਸੂਟ ਆ। ਤੇ ਇਹਦੀ ਬਾਟਮ ਤੇ ਬਹੁਤ ਪਿਆਰਾ ਆਪਾਂ ਵਰਕ ਕੀਤਾ ਹੋਇਆ ਬਈ, ਤੇ ਚੁੰਨੀ ਚਨੂਨ ਦੀ ਆ, ਨਾਲ ਉੱਪਰ ਲੇਸ ਲੱਗੀ ਆ ਤੇ ਇਹ 'ਤੇ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ। ਤੁਸੀਂ ਇਹ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਦੇ ਆਪਣੇ ਕੋਲ ਦੋ ਤਿੰਨ ਸੂਟ ਪਏ ਆ, ਜੇ ਰੈਡੀ ਕਰਵਾਉਣਾ ਤਾਂ ਆਪਣੇ ਕੋਲ ਸਟਾਕ ਹੈਗਾ ਗਾ ਦੋ ਤਿੰਨ ਸੂਟਾਂ ਦਾ, ਤਾਂ ਤੁਸੀਂ ਇਹਨੂੰ ਕਰਵਾ ਸਕਦੇ ਹੋ ਰੈਡੀ, ਠੀਕ ਹੈ ਜੀ। ਤੇ ਇਹ ਅੱਜ ਆਪਾਂ ਕੋਰੀਅਰ ਕਰਨਾ ਸੀਗਾ, ਡਿਸਪੈਚ ਕਰਨਾ ਸੀ, ਤਾਂ ਕਰਕੇ ਆਪਾਂ ਇੱਥੇ ਤੁਹਾਨੂੰ ਦਿਖਾਤਾ। ਪਹਿਲਾਂ ਵੀ ਇਹਦੇ ਨਾਲ ਦੇ ਸੂਟ ਰੈਡੀ ਹੋਏ ਸੀਗੇ, ਉਹ ਮੈਥੋਂ ਨਹੀਂ ਦਿਖਾਏ ਗਏ ਕਿਉਂਕਿ ਉਹ ਐਮਰਜੈਂਸੀ ਦੇ ਵਿੱਚ ਭੇਜਣੇ ਸੀ, ਤਾਂ ਉਹ ਪਹਿਲਾਂ ਹੀ ਭੇਜਤੇ ਸੀ। ਤਾਂ ਤੁਸੀਂ ਆਹ ਵਾਲਾ ਰੈਡੀ ਕਰਵਾ ਸਕਦੇ ਹੋ। ਲੋ ਬਈ, ਇੱਕ ਮੈਂ ਤੁਹਾਡੇ ਨਾਲ ਹੋਰ ਚੀਜ਼ ਸ਼ੇਅਰ ਕਰਨੀ ਸੀਗੀ ਹਨਾ ਆਪਾਂ ਨਾ। ਹਾਂ ਬਈ, ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਸੀਗੀ। ਆਪਾਂ ਨਾ ਮਿੰਤਰਾ ਤੋਂ ਆ ਦੋ ਪਰਫਿਊਮ ਮੰਗਾਏ ਸੀਗੇ। ਇੱਕ ਤੇ ਲਿਖਿਆ ਹੋਇਆ ਵਿਕਟੋਰੀਆ ਸੀਕਰੇਟ ਦੇ ਸੀਗੇ, ਬੌਮਸ਼ੈਲ ਇੰਟੈਂਸ, ਤੇ ਇਹ ਨਾ ਦੋਨਾਂ ਤੇ ਆਫ ਲੱਗਿਆ ਹੋਇਆ ਸੀਗਾ। ਇੱਕ ਬਲੂ ਵਾਲੀ ਪੈਕਿੰਗ ਮੰਗਵਾਈ ਸੀਗੀ ਇਹਦੀ, ਆਹ ਵਾਲੀ, ਤੇ ਇੱਕ ਦੂਸਰੀ ਮੰਗਵਾਈ ਸੀ। ਵਿਕਟੋਰੀਆ ਸੀਕਰੇਟ ਦੇ ਵੈਸੇ ਪਰਫਿਊਮ ਕਹਿੰਦੇ ਬਹੁਤ ਜ਼ਿਆਦਾ ਵਧੀਆ ਹੁੰਦੇ ਆ ਹਨਾ, ਪਰ ਮੈਨੂੰ ਨਹੀਂ ਵਧੀਆ ਲੱਗੇ। ਇਹ 'ਤੇ ਆਫ ਤਾਂ ਲੱਗੀ ਸੀਗੀ ਥਰਟੀ ਪਰਸੈਂਟ ਕੁਛ ਫੋਰਟੀ ਪਰਸੈਂਟ ਦੀ, ਪਰ ਆਪਾਂ ਨੂੰ ਨਹੀਂ ਗਾਈਜ਼ ਵਧੀਆ ਲੱਗੇ, ਤਾਂ ਕਰਕੇ ਆਪਾਂ ਇਸ ਤੋਂ ਬਾਅਦ ਪਰਫਿਊਮ ਆ ਜਿਹੜੇ ਉਹ ਨਹੀਂ ਆਪਾਂ ਔਨਲਾਈਨ ਮੰਗਾਇਆ ਕਰਦੇ, ਕਿਉਂਕਿ ਪਰਫਿਊਮ ਦਾ ਪਤਾ ਨਹੀਂ ਲੱਗਦਾ, ਇਹ ਚੈੱਕ ਕਰਕੇ ਹੀ ਫਰੈਗਰੈਂਸ ਫਿਰ ਪਤਾ ਲੱਗਦਾ ਇਹਨਾਂ ਦਾ, ਤਾਂ ਇਹ ਆਪਾਂ ਉੱਥੋਂ ਜਾ ਕੇ ਲੈ ਕੇ ਆਇਆ ਕਰਾਂਗੇ। ਤੇ ਇੱਕ ਚੀਜ਼ ਬਈ, ਕੱਲ੍ਹ ਆਪਾਂ ਬਹੁਤ ਵਧੀਆ ਚੀਜ਼ ਲਈ ਆ, ਜਿਹੜੀਆਂ ਵੀ ਕੁੜੀਆਂ ਦਾ ਸਜੇਰੀਅਨ ਹੋਇਆ ਗਾ ਹਨਾ, ਤੇ ਜਾਂ ਬੈਕ ਪੇਨ ਹੁੰਦੀ ਆ, ਇੱਕ ਨਾ ਬੈਲਟ ਆਉਂਦੀ ਆ ਬਾਈ, ਬੇਬੀ ਹੱਗ ਵਾਲਿਆਂ ਤੋਂ ਲਈ ਸੀਗੀ ਮੈਂ ਆਹ ਵਾਲੀ, ਠੀਕ ਆ। ਤੇ ਇੰਨੀ ਕੁ ਜ਼ਿਆਦਾ ਕੰਫਰਟੇਬਲ ਆ ਬਾਈ, ਸੂਟਾਂ ਦੇ ਨੀਚੇ ਦੀ ਵੀ ਨਹੀਂ ਦਿਖਦੀ ਤੇ ਪੇਟ ਨੂੰ ਇੰਨੀ ਸਪੋਰਟ ਮਿਲਦੀ ਆ ਤੇ ਬੈਕ ਨੂੰ, ਮਤਲਬ ਢੂਹੀ ਨਹੀਂ ਪੇਨ ਕਰਦੀ। ਮੇਰੀ ਹਲਕੀ ਜਿਹੀ ਬੈਕ ਪੇਨ ਹੋ ਰਹੀ ਸੀਗੀ ਤਾਂ then ਮੈਂ ਲਗਾ ਲਈ। ਪਹਿਲਾਂ ਮੈਂ ਦੂਸਰੀ ਲਗਾਉਂਦੀ ਹੁੰਦੀ ਸੀ, ਕਿਉਂਕਿ ਥ੍ਰੀ ਮੰਥ ਰੈਗੂਲਰ ਆ ਜਿਹੜੀ ਬੈਲਟ ਉਹ ਲਗਾਉਣੀ ਹੀ ਲਗਾਉਣੀ ਪੈਂਦੀ ਹੁੰਦੀ ਆ। ਡਾਕਟਰਸ ਵੀ ਕਹਿੰਦੇ ਆ ਸਜੇਰੀਅਨ ਤੋਂ ਬਾਅਦ 'ਚ ਹੀ ਆਪਾਂ ਨੂੰ ਇਹ ਬੈਲਟ ਦੇ ਦਿੰਦੇ ਹੁੰਦੇ ਆ, ਠੀਕ ਆ। ਬਟ ਕਈ ਵਾਰ ਜੋ ਠੰਡ ਹੁੰਦੀ ਆ, ਹਲਕੀ ਜਿਹੀ ਦੁਖਣ ਲੱਗ ਜਾਂਦੀ। ਜਿੰਨਾ ਟਾਈਮ ਫੁੱਲ ਸਿਕਸ ਮੰਥ ਤੱਕ ਫੁੱਲ ਰਿਕਵਰੀ ਨਹੀਂ ਹੁੰਦੀ, ਉਨਾ ਟਾਈਮ ਹਲਕਾ ਹਲਕਾ ਪੇਨ ਹੁੰਦਾ ਹੀ ਹੁੰਦਾ ਗਾ ਬੈਕ ਦੇ ਵਿੱਚ। ਅਤੇ ਤਾਂ ਕਰਕੇ ਫਿਰ ਆਪਾਂ ਨਾ ਆਹ ਵਾਲੀ ਲੈ ਕੇ ਆਏ ਹਾਂ ਹੁਣ। ਉਹ ਜਿਹੜੀ ਦੂਸਰੀ ਬੈਲਟ ਹੁੰਦੀ ਆ, ਉਹ ਮੋਟੀ ਹੁੰਦੀ ਆ ਥੋੜ੍ਹੀ ਜਿਹੀ, ਸਰਦੀਆਂ ਦੇ ਵਿੱਚ ਤਾਂ ਸਹੀ ਰਹਿੰਦੀ ਹੈ, ਗਰਮੀਆਂ 'ਚ ਪ੍ਰੋਬਲਮ ਆਉਂਦੀ ਹੈ। ਇੱਕ ਉਹ ਸੂਟ ਨੀਚੇ ਨਹੀਂ ਲੱਗ ਸਕਦੀ, ਨਾ ਹੀ ਟੀ-ਸ਼ਰਟ ਨੀਚੇ। ਜਿਵੇਂ ਆਹ ਵਾਲੀ ਹੈ ਜਿਹੜੀ, ਇਹਦਾ ਪਤਾ ਹੀ ਨਹੀਂ ਲੱਗਦਾ, ਨਾ ਸੂਟ ਨੀਚੇ ਲਾਈ ਦਾ ਪਤਾ ਲੱਗਦਾ, ਨਾ ਟੀ-ਸ਼ਰਟ ਨੀਚੇ ਲਾਈ ਦਾ ਪਤਾ ਲੱਗਦਾ। ਮੈਂ ਹੁਣ ਵੀ ਇਹ ਟੀ-ਸ਼ਰਟ ਨੀਚੇ ਦੀ ਇਹ ਲਗਾਈ ਹੋਈ ਹੈ, ਬਿਲਕੁਲ ਪਤਾ ਨਹੀਂ ਲੱਗਦਾ ਅਤੇ ਇੰਨੀ ਕੁ ਕੰਫਰਟੇਬਲ ਆ, ਨਾ ਫੀਲ ਹੁੰਦਾ ਵੀ ਆਪਣੇ ਕੋਈ ਬੈਲਟ ਲੱਗੀ ਹੈ ਅਤੇ ਪੇਟ ਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ ਆ। ਜੇ ਪੇਟ ਲਟਕਦਾ ਹੋਵੇ ਤਾਂ ਉਹ ਅੱਛੀ ਤਰੀਕੇ ਨਾਲ ਸਪੋਰਟ ਮਿਲਦੀ ਆ, ਤਾਂ ਹੌਲੀ ਹੌਲੀ ਉਹ ਆਪਦੀ ਪੋਜੀਸ਼ਨ 'ਤੇ ਆਪਣੇ ਆਪ ਆ ਜਾਂਦਾ ਜਿਹੜਾ ਪੇਟ ਹੁੰਦਾ ਵਾ, ਠੀਕ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਬਿਲਕੁਲ ਪਤਾ ਨਹੀਂ ਲੱਗ ਰਿਹਾ ਬੈਲਟ ਲੱਗੀ ਦਾ ਵੀ ਬੈਲਟ ਲੱਗੀ ਹੋਈ ਹੈ, ਬਿਲਕੁਲ ਸ਼ੋਅ ਨਹੀਂ ਹੁੰਦੀ, ਹੈ ਨਾ। ਸੂਟ ਨੀਚੇ ਦੀ ਵੀ ਆਰਾਮ ਨਾਲ ਉੱਪਰ ਦੀ ਸੂਟ ਵੀਅਰ ਹੋ ਜਾਂਦਾ, ਨਾਲੇ ਪੇਟ ਜੇ ਲਟਕਦਾ ਹੋਵੇ ਉਹ ਉੱਪਰ ਚੱਕਿਆ ਜਾਂਦਾ, ਨਾਲੇ ਸੂਟ ਦੀ ਫਿਟਿੰਗ ਆ ਜਿਹੜੀ ਉਹ ਸਹੀ ਆ ਜਾਂਦੀ ਆ। ਤਾਂ ਤੁਸੀਂ ਜੇ ਬਈ ਬੈਲਟ ਯੂਜ਼ ਕਰਨੀ ਹੋਈ ਤਾਂ ਗਾਇਸ ਤੁਸੀਂ ਇਹ ਜ਼ਰੂਰ ਲਿਓ, ਠੀਕ ਹੈ, ਬਹੁਤ ਵਧੀਆ ਹੈਗਾ। ਆਪਾਂ ਪੈਸੇ ਜੇ ਇਹ 'ਤੇ ਲਾ ਕੇ ਆਵਾਂਗੇ ਤਾਂ ਆਪਣੇ ਪੈਸੇ ਜਿਹੜੇ ਉਹ ਖਰਾਬ ਨਹੀਂ ਹੋਣੇ, ਬਿਲਕੁਲ ਸਹੀ ਜਗ੍ਹਾ 'ਤੇ ਪੈਸੇ ਲੱਗਣਗੇ, ਤਾਂ ਜ਼ਰੂਰ ਤੁਸੀਂ ਲਿਆਇਓ। ਹਾਂਜੀ, ਤੇ ਆਪਾਂ ਥੋੜ੍ਹੇ ਕੁ ਸੂਟ ਇੱਕ ਕੱਢੇ ਸੀਗੇ ਆਫਰ ਵਾਸਤੇ, ਠੀਕ ਆ। ਮਤਲਬ ਕਿ ਕਾਫੀ ਸਾਰੇ ਸੂਟ ਪਏ ਨੇ, ਠੀਕ ਆ, ਚਾਰ ਪੰਜ ਸੂਟ ਹੈਗੇ ਨੇ ਜਿਨ੍ਹਾਂ 'ਤੇ ਫੁੱਲ ਡਿਸਕਾਊਂਟ ਮਿਲ ਸਕਦਾ ਗਾ ਤੁਹਾਨੂੰ, ਜੇ ਤੁਸੀਂ ਉਹ ਸੂਟ ਬਾਏ ਕਰਨੇ ਆ। ਕੋਈ ਵੀਅਰ ਨਹੀਂ ਕੀਤੇ ਹੋਏ ਅਤੇ ਯੂਜ਼ ਨਹੀਂ ਹੋਏ ਹੋਏ ਉਹ ਸੂਟ, ਅਤੇ ਜਸਟ ਬਸ ਕਈ ਵਾਰ ਆਪਣੇ ਬੁਟੀਕ 'ਤੇ ਕੋਈ ਮਿਸਟੇਕ ਹੋ ਜਾਂਦੀ ਆ ਜਾਂ ਕਈ ਵਾਰ ਨਾਪ ਦੇ ਵਿੱਚ ਕੋਈ ਮਿਸਟੇਕ ਰਹਿ ਜਾਂਦੀ ਆ, ਹੈ ਨਾ, ਤਾਂ ਉਹ ਵਾਲੇ ਸੂਟ ਨੇ। ਕਈ ਵਾਰ ਟੇਲਰ ਤੋਂ ਕੋਈ ਮਿਸਟੇਕ ਨਾਲ ਬਣ ਜਾਂਦਾ ਜਾਂ ਮਿਸਟੇਕ ਰਹਿ ਜਾਂਦੀ ਹੈ, ਕਈ ਵਾਰ ਵਰਕ ਵਾਲਿਆਂ ਤੋਂ ਕੋਈ ਮਿਸਟੇਕ ਹੋ ਜਾਂਦੀ ਆ, ਠੀਕ ਆ। ਤਾਂ ਉਹ ਸੂਟ ਜਿਹੜੇ ਹੁੰਦੇ ਆ ਆਪਾਂ ਪ੍ਰੋਪਰ ਆਫਰ 'ਤੇ ਕੱਢ ਦਿੰਦੇ ਹੁੰਦੇ ਆ, ਡਿਸਕਾਊਂਟ 'ਤੇ, ਅਤੇ ਉਹ ਮੈਂ ਤੁਹਾਨੂੰ ਦਿਖਾ ਦਿੰਦੀ ਆ, ਠੀਕ ਹੈ। ਜਿਵੇਂ ਇੱਕ ਤਾਂ ਆਹ ਵਾਲਾ ਸੂਟ ਆ ਬਾਈ, ਤਾਂ ਆਹ ਵਾਲਾ ਸੂਟ ਆ ਬਾਈ, ਇਹ ਪਿਓਰ ਕਰੇਪ 'ਤੇ ਆ, ਠੀਕ ਹੈ। ਇਹਦੇ ਉੱਪਰ ਮਸ਼ੀਨ ਵਰਕ ਕੀਤਾ ਹੋਇਆ ਗਾ, ਤਾਂ ਇਹ ਤੁਹਾਨੂੰ ਜਮਾਂ ਸਹੀ ਪ੍ਰਾਈਸ ਦੇ ਵਿੱਚ ਮਿਲ ਜੂਗਾ। ਸਟਿਚ ਕੀਤਾ ਹੋਇਆ ਗਾ, ਇਹ ਬਿਲਕੁਲ ਸਹੀ ਪ੍ਰਾਈਸ 'ਤੇ ਮਿਲ ਜੂ, ਜੇ ਤੁਸੀਂ ਲੈਣਾ ਹੋਇਆ ਲੈ ਸਕਦੇ ਹੋ। ਹਾਂਜੀ ਗਾਈਜ਼, ਇੱਕ ਆਹ ਵਾਲਾ ਸੂਟ ਹੈਗਾ, ਠੀਕ ਆ, ਇਹ ਪਿਓਰ ਜਾਰਜਟ 'ਤੇ ਬਣਿਆ ਹੋਇਆ ਗਾ, ਇਹ 'ਤੇ ਪੇਂਟ ਕੀਤਾ ਹੋਇਆ ਗਾ, ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ ਗਾਈਜ਼, ਇੱਕ ਆਹ ਵਾਲਾ ਰੈੱਡ ਗਾਊਨ ਆ, ਠੀਕ ਆ, ਪ੍ਰੋਪਰ ਇਹ 'ਤੇ ਹੈਂਡ ਵਰਕ ਕੀਤਾ ਹੋਇਆ ਗਾ, ਜਾਰਜਟ 'ਤੇ ਬਣਿਆ ਹੋਇਆ, ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ ਗਾਈਜ਼, ਇੱਕ ਆਹ ਵਾਲਾ ਪੀਚ ਸੂਟ ਹੈਗਾ, ਠੀਕ ਆ, ਬਹੁਤ ਜ਼ਿਆਦਾ ਸੋਹਣਾ, ਇਹ ਤੇ ਮਸ਼ੀਨ ਵਰਕ, ਸਲਵਾਰ ਤੇ ਵਰਕ ਕੀਤਾ ਹੋਇਆ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਹੈਗਾ, ਇਹ ਕਰੇਪ ਤੇ ਬਣਿਆ ਹੋਇਆ, ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ ਗਾਇਜ਼, ਇੱਕ ਆਹ ਵਾਲਾ ਪ੍ਰਿੰਟਡ ਸੂਟ ਆ, ਬਹੁਤ ਸੋਹਣਾ ਲੇਸਿਸ ਨਾਲ ਡਿਜ਼ਾਈਨ ਕੀਤਾ ਹੋਇਆ, ਬਹੁਤ ਜ਼ਿਆਦਾ ਮਲਟੀ ਕਲਰ ਦਾ ਇਹਦੇ ਨਾਲ ਦੁਪੱਟਾ ਗਾ। ਦੁਪੱਟਾ ਤੁਹਾਨੂੰ ਮੈਂ ਦਿਖਾ ਦਿੰਨੀ ਹਾਂ, ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ ਗਾਇਜ਼, ਆਹ ਵਾਲਾ ਦੁਪੱਟਾ ਗਾ, ਉਹ ਸ਼ਰਟ ਦੇ ਨਾਲ, ਉਹਦੇ ਨਾਲ ਇਦਾਂ ਦੀ ਬਾਟਮ ਆ ਗਈ, ਤਾਂ ਇਹ ਸੂਟ ਵੀ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕਾਟਨ ਤੇ ਇਹ ਬਣਿਆ ਹੋਇਆ ਗਾ, ਠੀਕ ਆ। ਹੁਣ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਇਹ ਲੱਗੂਗਾ ਪਾਇਆ ਹੋਇਆ, ਤੇ ਇਹ ਜਮਾਂ ਬਿਲਕੁਲ ਜੈਨੂਅਨ ਪ੍ਰਾਈਸ ਤੇ ਆ, ਤੇ ਉਹ ਵਾਲੇ ਜਿਹੜੇ ਹੈਗੇ ਆ ਪੂਰੀ ਵਧੀਆ ਆਫਰ ਤੇ ਕੱਢੇ ਨੇ ਮੈਂ ਸੂਟ, ਜੇ ਕਿਸੇ ਨੇ ਬਾਈ ਕਰਨੇ ਹੋਏ ਤਾਂ ਤੁਸੀਂ ਕਰ ਸਕਦੇ ਹੋ।
ਹਾਂਜੀ ਗਾਇਸ, ਤਾਂ ਇਹ ਵਾਲੇ ਸੀਗੇ ਜਿਹੜੇ ਸੂਟ ਆਪਾਂ ਆਫਰ ਤੇ ਕੱਢੇ ਸੀਗੇ, ਤੁਸੀਂ ਬਾਈ ਕਰ ਸਕਦੇ ਹੋ, ਠੀਕ ਆ। ਬਾਕੀ ਆਪਣੇ ਕੋਲ ਬਹੁਤ ਸੋਹਣੀ ਆਫਰ ਚੱਲ ਰਹੀ ਹੈਗੀ, ਠੀਕ ਆ। ਮੈਂ ਜੇ ਕੋਈ ਆਪਣੇ ਤੋਂ ਸੂਟ ਬਾਈ ਕਰਦਾ ਤਾਂ ਆਪਾਂ ਉਹਨਾਂ ਨੂੰ ਨਾਲ ਸਰਪ੍ਰਾਈਜ਼ ਗਿਫਟ ਭੇਜ ਦਿਆਂਗੇ, ਠੀਕ ਹੈ। ਤੇ ਜਿਵੇਂ ਗਰਮੀ ਵਾਲੇ ਸੂਟ ਆ, ਹਨਾ, ਆਪਾਂ ਦਸ ਦਸ ਪੰਦਰਾਂ ਪੰਦਰਾਂ ਸੂਟ ਕਾਟਨ ਦੇ ਬਾਏ ਕਰਦੇ ਹਾਂ, ਠੀਕ ਆ, ਤਾਂ ਆਪਾਂ ਉਹਨਾਂ ਨੂੰ ਇੱਕ ਸਰਪ੍ਰਾਈਜ਼ ਗਿਫਟ ਜ਼ਰੂਰ ਨਾਲ ਭੇਜਦੇ ਹੁੰਦੇ ਹਾਂ। ਕੋਈ ਵੀ ਚੀਜ਼ ਭੇਜਦੀ ਉਹ ਭੇਜਦੇ ਹਾਂ ਆਪਾਂ ਯੂਜ਼ ਹੋਣ ਵਾਲੀ, ਜਿਹੜਾ ਜਿਹੜੀ ਉਹ ਵਧੀਆ ਯੂਜ਼ ਕਰ ਸਕਣ, ਠੀਕ ਆ। ਐਵੇਂ ਨਹੀਂ ਗੀ ਵੀ ਫਰੀ ਦੀ ਚੀਜ਼ ਭੇਜਣੀ ਆ ਤਾਂ ਮਾੜੀ ਚੀਜ਼ ਭੇਜ ਦਈਏ, ਠੀਕ ਹੈ। ਤਾਂ ਤੁਸੀਂ ਵੀ ਜੇ ਸੂਟ ਬਾਏ ਕਰਨੇ ਆ ਤਾਂ ਆਪਣੇ ਬੁਟੀਕ ਤੋਂ ਬਾਏ ਕਰ ਸਕਦੇ ਹੋ। ਤੇ ਬਾਕੀ ਬਈ ਹਾਂ, ਡਿਜ਼ਾਈਨਿੰਗ ਆਪਣੇ ਕੋਲ ਫੁੱਲ ਅਵੇਲੇਬਲ ਹੁੰਦੀ ਆ। ਕਿੱਦਾਂ ਦਾ ਵੀ ਤੁਸੀਂ ਪ੍ਰਿੰਟ ਸੂਟ, ਕਿੱਦਾਂ ਦਾ ਵੀ ਵਰਕ ਕਰਾਉਣਾ ਹੋਵੇ, ਕਿੱਦਾਂ ਉਹਨੂੰ ਡਿਜ਼ਾਈਨ ਕਰਵਾਉਣਾ, ਕਸਟਮਾਈਜ਼ ਕਰਵਾਉਣਾ, ਆਪਣੇ ਕੋਲ ਆ ਕੇ ਤੁਸੀਂ ਕੋਈ ਵੀ ਸੂਟ ਨੂੰ ਕਸਟਮਾਈਜ਼ ਕਰਵਾ ਸਕਦੇ ਹੋ ਵਧੀਆ ਤਰੀਕੇ ਨਾਲ। ਆਪਣੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈਗੀ ਆ ਬਾਈ, ਹਰ ਇੱਕ ਤਰ੍ਹਾਂ ਦਾ ਵਰਕ ਵੀ ਅਵੇਲੇਬਲ ਹੈਗਾ ਗਾ। ਤੇ ਹਾਂ, ਇੱਕ ਚੀਜ਼ ਹੋਰ, ਜਿਵੇਂ ਸੀਜ਼ਨ ਦੇ ਵਿੱਚ ਕੀ ਹੁੰਦਾ ਗਾ ਵੀ ਆਪਾਂ ਨੂੰ ਟਾਈਮ ਨਹੀਂ ਹੁੰਦਾ ਵਰਕ ਕਰਾਉਣ ਦਾ, ਹਨਾ, ਤਾਂ ਜਿੰਨੇ ਵੀ ਤੁਹਾਡੇ ਜੇ ਕਿਸੇ ਦੇ ਬਈ ਹੁਣ ਆਉਣ ਵਾਲੇ ਸਾਲ ਦੇ ਵਿੱਚ ਮੈਰਿਜ ਫੰਕਸ਼ਨ ਹੋਣਗੇ ਤਾਂ ਤੁਸੀਂ ਹੁਣੇ ਤੋਂ ਆਪਣੇ ਸੂਟ ਜਿਹੜੇ ਕਸਟਮਾਈਜ਼ ਕਰਵਾ ਸਕਦੇ ਹੋ। ਕਿਉਂ? ਕਿਉਂਕਿ ਹੁਣੇ ਤੋਂ ਰੈਡੀ ਕਰਵਾ ਕੇ ਰੱਖੋਗੇ ਤਾਂ ਟਾਈਮ 'ਤੇ ਤੁਹਾਡੇ ਪ੍ਰੋਪਰ ਰੈਡੀ ਹੋ ਜਾਂਦੇ ਆ ਸੂਟ, because time ਚਾਹੀਦਾ ਹੁੰਦਾ ਗਾ। ਜਿਵੇਂ ਇਸ ਵਾਰ ਦਾ ਜਿਹੜਾ ਮੇਰਾ ਸੀਜ਼ਨ ਸੀਗਾ ਉਹ ਜੁਝਾਰ ਦੇ ਵਿੱਚ ਹੀ ਲੰਘਿਆ ਗਾ, because Jujhar ਦੇ ਕਰਕੇ ਮੈਨੂੰ ਬਹੁਤ ਜ਼ਿਆਦਾ ਭਾਜੜ ਪੈ ਗਈ ਸੀਗੀ। ਇਹ ਬਿਮਾਰ ਵੀ ਹੋ ਗਿਆ ਸੀ ਅਤੇ ਦਾਖਲ ਵੀ ਰਿਹਾ, ਅਤੇ ਮੇਰਾ ਵੀ ਸਜੇਰੀਅਨ ਕਰਕੇ ਕਾਫੀ ਸਾਰੇ ਮੈਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਗਾ ਉਹ ਕਰਨਾ ਪਿਆ। ਬਟ ਮੇਰੇ ਸਾਰੇ ਕਲਾਇੰਟਾਂ ਨੇ ਮੈਨੂੰ ਬਹੁਤ ਅੰਡਰਸਟੈਂਡ ਕੀਤਾ। ਪਹਿਲਾਂ ਤਾਂ ਮੇਰੇ ਸਾਰੇ ਕਲਾਇੰਟਾਂ ਨੂੰ ਬਹੁਤ ਬਹੁਤ ਜ਼ਿਆਦਾ ਧੰਨਵਾਦ ਬਾਈ, ਜਿਨ੍ਹਾਂ ਨੇ ਮੈਨੂੰ ਅੰਡਰਸਟੈਂਡ ਕੀਤਾ ਅਤੇ ਜਿਨ੍ਹਾਂ ਨੇ ਸੂਟ ਜਿਨ੍ਹਾਂ ਦੇ ਲੇਟ ਹੋਏ ਆ, ਉਹਨਾਂ ਨੇ ਬਾਈ ਬਹੁਤ ਮੇਰੇ ਨਾਲ ਮਤਲਬ ਕਿ ਬਹੁਤ ਜ਼ਿਆਦਾ ਹੀ ਮਤਲਬ ਮੇਰੇ ਨਾਲ ਖੜ੍ਹੇ ਹੋ, ਹੈ ਨਾ। ਉਹਨਾਂ ਨੇ ਕੋਈ ਮੇਰੇ ਨਾਲ ਇੱਦਾਂ ਨਹੀਂ ਸੀਗਾ, ਕੋਈ ਮੈਨੂੰ ਭੱਜ ਕੇ ਨਹੀਂ ਪਿਆ, ਹੈ ਨਾ। ਸਾਰਿਆਂ ਨੇ ਮੇਰੀ ਪਰੇਸ਼ਾਨੀ ਨੂੰ ਸਮਝਿਆ ਅਤੇ ਸਾਰਿਆਂ ਨੇ ਮੈਨੂੰ ਫੁੱਲ ਸਪੋਰਟ ਕੀਤੀ ਸੀ। Thank you so much. ਤਾਂ ਹੁਣ ਬਈ ਜਿਨ੍ਹਾਂ ਦੇ ਵੀ ਕੋਈ ਮੈਰਿਜ ਫੰਕਸ਼ਨ ਹੋਣਗੇ ਤਾਂ ਹੁਣੇ ਤੋਂ ਹੀ ਆਪਣੇ ਜਿਹੜੇ ਸੂਟ ਨੇ ਉਹ ਤਿਆਰ ਕਰਵਾਉਣੇ ਸਟਾਰਟ ਕਰ ਦਿਓ, because season ਦੇ ਵਿੱਚ ਬਿਲਕੁਲ ਟਾਈਮ ਨਹੀਂ ਹੁੰਦਾ ਕੱਪੜੇ ਰੈਡੀ ਕਰਨ ਦਾ। ਤਾਂ ਤੁਸੀਂ ਹੁਣੇ ਤੋਂ ਤਿਆਰ ਕਰਵਾਓਗੇ, ਨਾਲੇ ਤਾਂ ਵਧੀਆ ਰੈਡੀ ਹੋਣਗੇ। ਦੇਖੋ, because ਤਿੰਨ ਤਿੰਨ ਚਾਰ ਚਾਰ ਮਹੀਨੇ ਰੈਡੀ ਹੋਣ ਨੂੰ ਲੱਗ ਹੀ ਜਾਂਦੇ ਆ ਕੱਪੜਿਆਂ ਨੂੰ, ਤਾਂ ਤੁਸੀਂ ਪਹਿਲਾਂ ਹੀ ਆਪਦਾ ਔਡਰ ਆ ਜਿਹੜਾ ਪ੍ਰੀ ਔਡਰ ਦਿਓ, ਠੀਕ ਆ, ਅਤੇ ਰੈਡੀ ਕਰਵਾਓ। ਅਤੇ ਨਾਲੇ ਹਾਂ, ਜੇ ਤੁਸੀਂ ਗਰਮੀਆਂ ਦੇ ਵਿੱਚ ਆਪਣੇ ਵਿਆਹ ਲਈ ਸੂਟ ਰੈਡੀ ਕਰਵਾਓਗੇ ਤਾਂ ਪਤਾ ਕੀ ਹੈ, ਪ੍ਰਾਈਜ਼ ਵੀ ਘੱਟ ਜਾਂਦਾ ਹੁੰਦਾ ਗਾ ਸੂਟਾਂ ਦਾ, ਹੈਂਡ ਵਰਕ ਦਾ ਵੀ ਪ੍ਰਾਈਜ਼ ਘੱਟ ਜਾਂਦਾ ਹੁੰਦਾ ਗਰਮੀਆਂ ਦੇ ਵਿੱਚ ਆ ਕੇ। ਤਾਂ ਤੁਸੀਂ ਹੁਣੇ ਹੀ ਰੈਡੀ ਕਰਵਾ ਲਿਓ ਜੇ ਤੁਸੀਂ ਮੇਰੀ ਸਲਾਹ ਲੈਂਦੇ ਹੋ। ਤੇ ਇਹ ਬਈ ਆਪਣਾ ਅੱਜ ਦਾ ਵਲੌਗ ਸੀਗਾ। ਹੁਣ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ, ਨਵੇਂ ਦਿਨ ਦੇ ਨਾਲ ਮਿਲਾਂਗੇ ਤੁਹਾਨੂੰ। ਜ਼ਰੂਰ ਦੇਖਿਆ ਕਰੋ ਵਲੌਗ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੋਈ ਵੀ ਬਾਈ ਕੋਈ ਵੀ ਤੁਹਾਡਾ ਕੁਐਸਚਨ ਹੋਵੇ, ਕੋਈ ਵੀ ਜਾਣਕਾਰੀ ਹੋਵੇ, ਤੁਸੀਂ ਮੈਨੂੰ ਇੱਥੇ ਆਪਣੇ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤਾਂ ਨੈਕਸਟ ਵਲੌਗ ਆਪਾਂ ਹੁਣ ਮੈਂ ਫ੍ਰੀ ਆ ਤੁਹਾਡੇ ਲਈ, ਠੀਕ ਆ? ਤਾਂ ਨੈਕਸਟ ਬਲੌਗ ਆਪਾਂ ਉਹੀ ਟੌਪਿਕ ਤੇ ਲੈ ਕੇ ਆਇਆ ਕਰਾਂਗੇ। ਜਿੱਦਾਂ ਦਾ ਵੀ ਜਿਹੜੀ ਵੀ ਚੀਜ਼ ਦੀ ਤੁਹਾਨੂੰ ਨੌਲੇਜ ਚਾਹੀਦੀ ਆ, ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰ ਸਕਦੇ ਹੋ, ਠੀਕ ਹੈ? ਜਿੰਨੀ ਕੁ ਆਪਾਂ ਨੂੰ ਨੌਲੇਜ ਹੋਈ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰ ਦਿਓ ਜਿੱਦਾਂ ਦੀ ਵੀਡੀਓ ਚਾਹੀਦੀ ਹੋਈ। Bye bye.